ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰੱਬ ਦੀ ਬਣਾਈ ਹੋਈ ਜਿਹੜੀ ਕੁਦਰਤ ਹੈ, ਉਹ ਬੜੀ ਕਮਾਲ ਹੈ। ਜੇਕਰ ਅਸੀਂ ਮੌਸਮ ਅਤੇ ਫਲਾਂ ਦੀ ਗੱਲ ਕਰੀਏ ਤਾਂ ਜਿੱਦਾਂ ਦਾ ਵੀ ਮੌਸਮ ਹੁੰਦਾ, ਸਾਨੂੰ ਕੁਦਰਤੀ ਤੌਰ 'ਤੇ ਉੱਦਾਂ ਦੇ ਜਿਹੜੇ ਫਲ ਹੈ ਉਹ ਪ੍ਰਾਪਤ ਹੋ ਜਾਂਦੇ। ਜਿੱਦਾਂ ਹੁਣ ਗਰਮੀ ਬਹੁਤ ਜ਼ਿਆਦਾ ਪੈ ਰਹੀ, ਤਾਂ ਸਾਨੂੰ ਮੌਜੂਦਾ ਸਮੇਂ ਵਿੱਚ ਜੇਕਰ ਫਲ ਦੀ ਗੱਲ ਕਰੀਏ ਤਾਂ ਸਾਨੂੰ ਜਾਮਣਾਂ ਆਸਾਨੀ ਨਾਲ ਮਿਲ ਜਾਂਦੀਆਂ ਏ। ਜਿੱਥੇ ਖਾਣ ਦੇ ਵਿੱਚ ਇਹ ਬਹੁਤ ਜ਼ਿਆਦਾ ਮਿੱਠੀਆਂ ਏ, ਉੱਥੇ ਜੇਕਰ ਵੈਦਾਂ ਦੀ, ਹਕੀਮਾਂ ਦੀ, ਡਾਕਟਰਾਂ ਦੀ ਸਲਾਹ ਮੰਨੀਏ ਤਾਂ ਇਹ ਕਈ ਬਿਮਾਰੀਆਂ ਦੇ ਇਲਾਜ ਲਈ ਇੱਕ ਰਾਮਬਾਣ ਦੀ ਤਰ੍ਹਾਂ ਕੰਮ ਕਰਦੀਆਂ। ਇਹਦੀ ਗੁਠਲੀ ਨੂੰ ਜੇਕਰ ਪੀਸ ਕੇ ਚੂਰਨ ਬਣਾ ਲਿਆ ਜਾਵੇ ਤਾਂ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ। ਇਸ ਤਰ੍ਹਾਂ ਸਿਆਣੇ ਜਿੱਦਾਂ ਕਹਾਵਤਾਂ ਪਾਉਂਦੇ ਰਹੇ ਵੀ ਪੁਰਾਣੇ ਸਮੇਂ ਵਿੱਚ ਜਿੱਦਾਂ ਕਹਿੰਦੇ ਤੇ ਵੀ ਜਿਹਨੇ ਲਾਹੌਰ ਨਹੀਂ ਵੇਖਿਆ ਸਮ ਸਮਝੋ ਜੰਮਿਆ ਹੀ ਨਹੀਂ। ਉਸੇ ਤਰ੍ਹਾਂ ਨਵੀਂ ਕਹਾਵਤ ਹੈ ਵੀ ਜਿਹਨੇ ਜਾਮਣ ਹੀ ਨਹੀਂ ਖਾਧੀਆਂ ਉਹ ਸਮਝੋ ਪੰਜਾਬੀ ਨਹੀਂ। ਪਰ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਇਹਨਾਂ ਦੀ ਸਥਿਤੀ ਹੈ, ਦੁਰਦਸ਼ਾ ਜਾਮਣਾਂ ਦੀ ਬਹੁਤ ਜ਼ਿਆਦਾ ਖਰਾਬ ਹੈ। ਆਹ ਥੋੜ੍ਹੇ ਜਿਹੇ ਦਿਨਾਂ ਵਿੱਚ ਕਈ ਜਾਮਣਾਂ ਦੇ ਕੋਲ ਜਾਣ ਦਾ ਮੌਕਾ ਮਿਲਿਆ। ਜਾਮਣਾਂ ਦੇ ਫਲ ਥੱਲੇ ਗਿਰ ਚੁੱਕੇ ਨੇ, ਸੜ ਚੁੱਕੇ ਹੈ। ਜਾਮਣਾਂ ਲਪਾ ਲੱਪ ਭਰੀਆਂ ਹੋਈਆਂ, ਪਰ ਉਹਨਾਂ ਨੂੰ ਤੋੜਨ ਵਾਲਾ ਕੋਈ ਨਹੀਂ ਹੈਗਾ। ਸੋ ਇੱਕ ਹਲਕੀ ਫੁਲਕੀ ਜਿਹੀ ਛੋਟੀ ਜਿਹੀ ਕਵਿਤਾ ਗੁਫ਼ਤਗੂ ਜਾਮਣਾਂ ਦੇ ਨਾਲ ਕਰਦੇ ਆਂ ਵੀ ਇਹਨਾਂ ਦੀ ਦਸ਼ਾ ਕਿਉਂ ਖਰਾਬ ਹੈ। ਆਜੋ ਇਹਨਾਂ ਨੂੰ ਮੋੜ ਕੇ ਲਿਆਉਂਦੇ ਹਾਂ। ਇੱਕ ਹਲਕੀ ਫੁਲਕੀ ਜਿਹੀ ਕਵਿਤਾ ਗੁਫ਼ਤਗੂ। ਆਓ ਸੁਣਾਵਾਂ ਤੁਹਾਨੂੰ ਇੱਕ ਗੱਲਬਾਤ ਜੀ, ਜਾਮਣਾਂ ਦੇ ਦਰਖਤ ਨਾਲ ਹੋਈ ਹੈ ਮੇਰੀ ਮੁਲਾਕਾਤ ਜੀ। ਉਹ ਚੁੱਪਚਾਪ ਜਿਹਾ ਖੜ੍ਹਾ ਸੀ, ਅੱਖਾਂ ਜਿਹੀਆਂ ਭਰ ਕੇ, ਦੁੱਖੜਾ ਫਰੋਲਿਆ ਉਸਨੇ ਥੋੜ੍ਹਾ ਜਿਹਾ ਡਰ ਕੇ। ਮੈਂ ਕਿਹਾ ਤੇਰੀ ਤਾਂ ਭਰਾਵਾ ਹੁਣ ਚੜ੍ਹਾਈ ਐ, ਤੇਰੇ ਉੱਤੇ ਫਲਾਂ ਦੀ ਜੋ ਰੁੱਤ ਆਈ ਐ। ਕਹਿੰਦਾ ਕੀ ਗੱਲ ਦੱਸਾਂ ਤੈਨੂੰ ਯਾਰਾ ਵੇ, ਹੁਣ ਨਾ ਮੇਰੇ ਵੱਲ ਕੋਈ ਗੇੜਾ ਮਾਰੇ ਸਰਦਾਰਾ ਵੇ। ਮਿੱਠੀਆਂ ਰਸ ਭਰੀਆਂ ਜਾਮਣਾਂ ਮੇਰੇ ਵਿਹੜੇ ਦਾ ਸ਼ਿੰਗਾਰ ਵੇ, ਪਰ ਹੁਣ ਲੱਗਦਾ ਜਾਂਦਾ ਜਿਵੇਂ ਸਮੇਂ ਦੇ ਨਾਲ ਗਿਆ ਮੈਂ ਹਾਰ ਵੇ। ਅੱਜ ਕੱਲ੍ਹ ਦੇ ਬੱਚੇ ਮੇਰਾ ਨਾਂ ਤੱਕ ਵੀ ਭੁੱਲ ਗਏ ਨੇ, ਮੇਰੇ ਮਿੱਠੇ ਰਸ ਭਰੇ ਫਲ ਮਿੱਟੀ ਵਿੱਚ ਰੁਲ ਗਏ ਨੇ। ਮੇਰੀ ਠੰਡੀ ਛਾਂ ਦਾ ਵੀ ਕੋਈ ਆਨੰਦ ਨਾ ਮਾਣੇ ਵੇ, ਘਰ ਘਰ ਹੋ ਗਏ ਏਸੀ, ਲੋਕੀ ਆਪਣੇ ਆਪ ਨੂੰ ਬਣਦੇ ਬਹੁਤੇ ਸਿਆਣੇ ਵੇ।
ਤੰਦਰੁਸਤੀ ਲਈ ਡਾਕਟਰ ਵੈਦ ਕਰਨ ਮੇਰੀ ਮਸ਼ਹੂਰੀ ਵੇ, ਲੋਕੀ ਫੇਰ ਵੀ ਪਾਉਂਦੇ ਜਾਂਦੇ ਮੇਥੋਂ ਦੂਰੀ ਵੇ। ਸਿੱਧੂ ਸਿੰਘ ਸਰਦਾਰਾ, ਤੂੰ ਸਭ ਨੂੰ ਮੇਰਾ ਸੁਨੇਹਾ ਦੇ ਆਵੀਂ, ਮੇਰੇ ਵਿਹੜੇ ਲੱਗਣ ਫਿਰ ਤੋਂ ਰੌਣਕਾਂ, ਤੂੰ ਸਭ ਨੂੰ ਕਹਿ ਆਵੀਂ। ਸਿੱਧੂ ਸਿੰਘ ਸਰਦਾਰਾ, ਤੂੰ ਸਭ ਨੂੰ ਮੇਰਾ ਸੁਨੇਹਾ ਦੇ ਆਵੀਂ, ਮੇਰੇ ਵਿਹੜੇ ਲੱਗਣ ਫਿਰ ਤੋਂ ਰੌਣਕਾਂ, ਤੂੰ ਸਭ ਨੂੰ ਕਹਿ ਆਵੀਂ। ਸੋ ਛੋਟਾ ਜਿਹਾ ਸੁਨੇਹਾ ਮੈਂ ਤੁਹਾਨੂੰ ਜਾਮਣਾਂ ਵੱਲ ਤੇ ਜਿਹੜਾ ਹੈਗਾ ਮੈਨੂੰ ਭੇਜਿਆ, ਮੈਂ ਤੁਹਾਨੂੰ ਦੇ ਦਿੱਤਾ। ਸੋ ਆਓ ਸਾਰੇ ਰਲ ਮਿਲ ਕੇ ਮਿੱਠੀਆਂ ਰਸ ਭਰੀਆਂ ਜਾਮਣਾਂ ਦਾ ਆਨੰਦ ਮਾਣੀਏ। ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ।